ਪੰਚਾਇਤੀ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਰੋਧੀ ਧਿਰ ਤੇ ਸਾਧਿਆ ਨਿਸ਼ਾਨਾ। ਕਿਹਾ, ਤਰਨਤਾਰਨ ਦੇ ਵਿੱਚ ਕਾਂਗਰਸ ਦੀ ਜ਼ਬਤ ਹੋਈ ਜ਼ਮਾਨਤ ਤਾਂ ਦੂਜੇ ਪਾਸੇ ਅਕਾਲੀ ਦਲ ਪਿਸਤੌਲ ਦੇ ਦਮ ਤੇ ਮੰਗਦਾ ਹੈ ਵੋਟ। ਭਲਕੇ ਹੋਣਗੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ। ਚੋਣ ਕਮਿਸ਼ਨ ਨੇ ਕੀਤਾ ਪੁਖਤਾ ਪ੍ਰਬੰਧ ਹੋਣ ਦਾ ਦਾਅਵਾ। ਕੱਲ ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਪੈਣਗੀਆਂ ਵੋਟਾਂ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਦਿਖਾਏ ਬਾਗੀ ਸੁਰ। ਕਿਹਾ, ਭਾਜਪਾ ਦੇ ਵਿੱਚ ਵਰਕ ਕਲਚਰ ਨਹੀਂ ਸਹੀ, ਸਿੱਧਾ ਹਾਈਕਮਾਨ ਤੋਂ ਆਉਂਦਾ ਹੈ ਆਰਡਰ। ਭਲਕੇ ਦਿੱਲੀ ਦੇ ਵਿੱਚ ਕਾਂਗਰਸ ਦੀ ਰੈਲੀ ਦੇ ਵਿੱਚ ਸ਼ਾਮਿਲ ਹੋਣਗੇ ਨਵਜੋਤ ਕੌਰ ਸਿੱਧੂ। ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਪਾਰਟੀ ਤੋਂ ਕੀਤਾ ਸੀ ਬਾਹਰ। ਮੋਗਾ ਦੇ ਵਿੱਚ ਪੁਲਿਸ ਤੇ ਗੈਂਗਸਟਰ ਵਿਚਾਲੇ ਮੁੱਠਭੇੜ। ਪੁਲਿਸ ਨੇ ਪ੍ਰਭਦਾਸੂਵਾਲ ਗੈਂਗ ਦੇ ਨਾਲ ਸੰਬੰਧ ਰੱਖਣ ਵਾਲੇ ਗੈਂਗਸਟਰ ਗੁਰਵਿੰਦਰ ਸਿੰਘ ਨੂੰ ਕੀਤਾ ਕਾਬੂ। ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਖਬਰਾਂ ਦਾ ਚਿੱਠਾ ਤੇ ਮੈਂ ਤੁਹਾਡੇ ਨਾਲ ਪੁਸ਼ਪਾ ਮੌਰਿਆ। ਖਬਰਾਂ ਦੇ ਵਿੱਚ ਕੱਲ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਦੰਗਲ ਦੀ ਸ਼ੁਰੂਆਤ ਹੋ ਰਹੀ ਹੈ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵੱਖ-ਵੱਖ ਬਲਾਕਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਉਸ ਦੇ ਸੰਦਰਭ ਸਾਡੇ ਪੱਤਰਕਾਰ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤਾਂ ਚੋਣ ਜਿਹੜੀ ਹੈ ਉਹ ਕੱਲ ਹੋਣੀ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਚੋਣੀ ਤਿਆਰੀਆਂ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਚੋਣ ਪ੍ਰਕਿਰਿਆ ਨੂੰ ਸ਼ਾਂਤੀਪੂਰਵਕ ਬਣਾਉਣ ਦੇ ਲਈ ਪੂਰੀ ਤਿਆਰੀਆਂ, ਪੁਖਤਾ ਪ੍ਰਬੰਧ ਕਰ ਲਏ ਗਏ ਨੇ। ਵੋਟਰਾਂ ਨੂੰ ਨਿਡਰ ਹੋ ਕੇ ਵੋਟ ਪਾਉਣ ਦੀ ਅਪੀਲ ਕੀਤੀ ਗਈ ਹੈ। ਤਾਂ ਪੰਜਾਬ ਦੇ ਵਿੱਚ ਕੱਲ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣੀਆਂ ਨੇ, ਜਿਸ ਨੂੰ ਲੈ ਕੇ ਮੁਕੰਮਲ ਤਿਆਰੀਆਂ ਹੋ ਚੁੱਕੀਆਂ ਨੇ। ਤਾਂ ਪ੍ਰਸ਼ਾਸਨ ਦੇ ਵੱਲੋਂ ਸਾਰੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ, ਸੁਰੱਖਿਆ ਦੇ ਕੜੇ ਪ੍ਰਬੰਧ ਵੀ ਕਰ ਲਿੱਤੇ ਗਏ ਨੇ। ਭਾਰੀ ਫੋਰਸ ਹਰ ਪਾਸੇ ਤਾਇਨਾਤ ਕਰ ਦਿੱਤੀ ਗਈ ਹੈ। ਵੋਟਰਾਂ ਨੂੰ ਨਿਡਰ ਹੋ ਕੇ ਵੋਟ ਪਾਉਣ ਦੀ ਅਪੀਲ ਕੀਤੀ ਗਈ ਹੈ। ਪੰਜਾਬ ਦੇ ਵਿੱਚ ਕੱਲ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣੀਆਂ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਦੇ ਵਿੱਚ ਚੋਣ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਭਖਿਆ ਹੋਇਆ ਹੈ ਅਤੇ ਵੱਖ-ਵੱਖ ਜਿਹੜੇ ਪੰਜਾਬ ਦੇ ਹਿੱਸੇ ਆ, ਉੱਥੇ ਕੱਲ ਜਿਹੜੀ ਚੋਣ ਪ੍ਰਕਿਰਿਆ ਹੋਣੀ ਹੈ। ਸਾਡੇ ਨਾਲ ਐਸਡੀਐਮ ਟਾਂਡਾ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੱਲ ਦੀ ਜਿਹੜੀ ਚੋਣ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ ਇਸ ਹਲਕੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬਿਲ- ਅ, ਪਹਿਲਾਂ ਸਤਿ- ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੇਰੀ ਟਾਂਡਾ ਵਾਸੀਆਂ ਨੂੰ। ਤੇ ਆਪਣੇ ਕੱਲ ਜਿਹੜੀ ਇੱਕ ਇਲੈਕਸ਼ਨ ਜਿਹੜੀ ਇੱਥੇ ਸਟਾਰਟ ਹੋ ਰਹੀ ਹੈ ਸਾਰੇ ਥਰੂ ਆਊਟ ਪੰਜਾਬ ਜ਼ਿਲ੍ਹਾ ਪ੍ਰੀਸ਼ਦ ਐਂਡ ਪੰਚਾਇਤ ਸਮਿਤੀ ਦੀ, ਤੇ ਟਾਂਡਾ ਦੇ ਵਿੱਚ ਵੀ ਵੀਹ ਪੰਚਾਇਤ ਸਮਿਤੀ ਜ਼ੋਨਸ ਆ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨਸ ਆ, ਜਿਹਦੇ ਵਾਸਤੇ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਤਿਆਰੀ ਹੈ ਬਿਲਕੁਲ ਮੁਕੰਮਲ ਹੋ ਚੁੱਕੀ ਆ ਤੇ ਆਪਣੇ ਵੱਲੋਂ ਪੂਰੀ ਅਰੇਂਜਮੈਂਟਸ ਕਰ ਦਿੱਤੇ ਗਏ ਹਨ। ਪੋਲਿੰਗ ਪਾਰਟੀਆਂ ਵੀ ਡਿਸਪੈਚ ਹੋਣ ਨੂੰ ਹੋਣ ਵਾਲੀਆਂ ਨੇ, ਅਰਾਊਂਡ ਦੋ ਤਿੰਨ ਵਜੇ ਤੱਕ ਡਿਸਪੈਚ ਹੋ ਜਾਣਗੀਆਂ ਤੇ ਸਾਰੇ ਅਰੇਂਜਮੈਂਟਸ ਆਪਣੇ ਵੱਲੋਂ ਕੰਪਲੀਟ ਆ ਇਹਦੇ ਬਾਰੇ।
ਡੀਐਸਪੀ ਸਾਹਿਬ, ਜਿਸ ਤਰ੍ਹਾਂ ਕੱਲ ਜਿਹੜੀ ਚੋਣ ਪ੍ਰਕਿਰਿਆ ਹੋਣੀ, ਉਹਦੇ ਵਿੱਚ ਕਈ ਵਾਰੀ ਜਿਹੜੀਆਂ ਪਾਰਟੀਆਂ ਜਾਂ ਸੱਤਾਧਾਰੀ ਜਾਂ ਵਿਰੋਧੀ ਪਾਰਟੀਆਂ ਲੜਾਈ ਝਗੜੇ ਬਹੁਤ ਹੁੰਦੇ ਆ, ਉਸ ਉਹਨਾਂ ਨੂੰ ਨਿਬੇੜਨ ਦੇ ਲਈ ਕੀ ਤੁਹਾਡੇ ਵੱਲੋਂ ਪ੍ਰਬੰਧ?
ਬਿਲਕੁਲ ਜੀ, ਇਹਦੇ ਵਿੱਚ ਅ, ਇਲੈਕਸ਼ਨਾਂ ਨੂੰ ਲੈ ਕੇ ਅਸੀਂ ਜਿਹੜੀਆਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਇਲੈਕਸ਼ਨ ਆ, ਉਹਦੇ ਵਿੱਚ ਸਿਵਲ ਪ੍ਰਸ਼ਾਸਨ ਹੀ ਮੇਰੇ ਨਾਲ ਐਸਡੀਐਮ ਸਾਹਿਬ ਨੇ ਔਰ ਸਾਡੇ ਐਸਐਚਓ ਗੁਰਿੰਦਰਜੀਤ ਨਾਗਰਾ, ਔਰ ਇਹ ਤੁਹਾਨੂੰ ਪਤਾ ਹੀ ਆ ਵੀ ਗੁਰੂ ਮਹਾਰਾਜ ਦੀ ਕਿਰਪਾ ਹੀ ਹੁੰਦੀ ਹੈ ਇੱਥੇ ਵਧੀਆ ਟਾਂਡੇ ਵਾਲੇ ਟਾਂਡੇ ਵਾਸੀ ਜਿਹੜੇ ਆ ਉਹ ਅਮਨ ਨਾਲ ਔਰ ਜੋਸ਼ੋ ਖਰੋਸ਼ ਨਾਲ ਵੋਟਾਂ ਪਾਉਣਗੇ ਔਰ ਅਮਨ ਸ਼ਾਂਤੀ ਜਿਹੜੀ ਉਹ ਬਣਾਈ ਰੱਖਣਗੇ। ਜਿੱਥੇ ਕਦੇ ਕੋਈ ਦਿੱਕਤ ਆਉਂਦੀ ਆ ਤੇ ਉਹਦੇ ਵਿੱਚ ਫਿਰ ਕਾਨੂੰਨੀ ਕਾਰਵਾਈ ਤੇ ਦਾ ਸਾਹਮਣਾ ਤੇ ਕਰਨਾ ਹੀ ਪਊਗਾ ਨਾ ਉਹਨਾਂ ਨੂੰ। ਜਿਹੜਾ ਕੋਈ ਖਰਮਸਤੀ ਕਰੂਗਾ ਤੇ ਫਿਰ ਜੋ ਕਾਨੂੰਨ ਪ੍ਰਕਿਰਿਆ ਬਣੂਗੀ ਉਹ ਕਾਰਵਾਈ ਕੀਤੀ ਜਾਵੇਗੀ ਜੀ।
ਤੇ ਜਿਹੜੀ ਇਹ ਕੱਲ ਜਿਹੜੀ ਚੋਣ ਹੋਣੀ ਆ, ਕਿੱਥੇ ਕਿੱਥੇ ਜ਼ੋਨ ਬਣਾਏ ਗਏ ਸਾਰੇ ਇਹ?
ਇਹਦੇ ਵਿੱਚ ਜਿੱਦਾਂ ਵੱਖ-ਵੱਖ ਪਿੰਡਾਂ ਦੇ ਸੇਮ ਉਹੀ ਆ, ਜਿਹੜੇ ਪੰਚਾਇਤ ਸਮਿਤੀਆਂ ਵਾਲੇ ਉਹ ਉਹੀ ਪੋਲਿੰਗ ਬੂਥ ਤਕਰੀਬਨ ਸਾਰੇ ਉਹੀ ਆ। ਇਹਦੇ ਵਿੱਚ ਸਾਰੇ ਹੁਣ ਆਪਾਂ ਐਗਜ਼ੈਕਟਲੀ ਤੁਹਾਨੂੰ ਜਿਹੜੇ ਪਿੰਡਾਂ ਦੇ ਵਿੱਚ ਹੁਣ ਲੱਖ ਖੋਖਰੇ ਹੈਗੇ ਆ, ਇੱਧਰ ਮਿਆਣੀ ਆ, ਜਲਾਲਪੁਰ ਆ, ਸਾਰੇ ਆਲਰੇਡੀ ਜਿਹੜੇ ਹੈਗੇ ਆ ਬੂਥ ਉਹ ਉਹੀ ਆ। ਇਹਦੇ ਵਿੱਚ ਜਿੱਦਾਂ ਐਸਡੀਐਮ ਸਾਹਿਬ ਨੇ ਦੱਸਿਆ ਵੀ ਵੀਹ ਹੈਗੇ ਆ ਜਿਹੜੇ ਉਹ ਅਹ, ਪੰਚਾਇਤ ਸਮਿਤੀ ਦੇ, ਤਿੰਨ ਜਿਹੜੇ ਹੈਗੇ ਉਹ ਜ਼ਿਲ੍ਹਾ ਪ੍ਰੀਸ਼ਦ ਵਾਲੇ ਆ, ਉਹ ਨਾਲ ਅਹ, ਚੱਲ ਰਿਹਾ ਸਾਰਾ ਠੀਕ ਹੈ ਸਾਰਾ, ਕੋਈ ਕੋਈ ਦਿੱਕਤ ਵਾਲੀ ਕੋਈ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੈ।
ਪੰਚਾਇਤ ਸਮਿਤੀ ਦੇ।
ਤੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਇਹੋ ਅਪੀਲ ਆ ਕਿ ਆਪ ਤੁਸੀਂ ਵੱਧ ਚੜ ਕੇ ਅਹ, ਇਹਦੇ VOTING ਦੇ ਵਿੱਚ ਹਿੱਸਾ ਲਵੋ ਔਰ ਆਪਣਾ ਪਾਰਟ ਬਣੋ ਤੁਸੀਂ ਤੇ ਅਮਨ ਸ਼ਾਂਤੀ ਬਣਾਈ ਰੱਖੋ ਜੀ। Thank you.
ਠੀਕ ਹੈ, thank you. ਤੁਸੀਂ ਦੇਖੀ ਗੱਲਬਾਤ ਕੀਤੀ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਦੱਸਿਆ ਕਿ ਕੱਲ ਦੀ ਜਿਹੜੀ ਚੋਣ ਪ੍ਰਕਿਰਿਆ ਹੈ, ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।
ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਜੁੜ ਗਏ ਨੇ। ਰਵਿੰਦਰ, ਕੀ ਕੁਝ ਜਾਣਕਾਰੀ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਜਿਹੜਾ ਹੈ ਉਹ ਕਿਹਾ ਜਾ ਰਿਹਾ ਹੈ ਕਿ ਨਿਡਰ ਹੋ ਕੇ ਵੋਟ ਪਾਉਣੀ ਹੈ?
ਹਾਂਜੀ ਮੈਮ, ਜੇ ਗੱਲ ਅਸੀਂ ਕਰੀਏ ਹੁਸ਼ਿਆਰਪੁਰ ਜ਼ਿਲ੍ਹੇ ਦੀ, ਕਿਉਂਕਿ ਪੁਖਤਾ ਪ੍ਰਬੰਧ ਆ, ਡੀਸੀ ਜਿਹੜੇ ਆਸ਼ਿਕਾ ਮੈਨ ਜੀ ਉਹਨਾਂ ਨੇ ਗੱਲਬਾਤ ਕੀਤੀ, ਦੱਸਿਆ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਅਸੀਂ ਪੱਚੀ ਜ਼ੋਨ ਜਿਹੜੇ ਮਤਲਬ ਵੰਡਿਆ ਗਿਆ ਹੈ ਅਤੇ ਇਸ ਵਿੱਚ ਜਿਹੜੇ ਜ਼ਿਲ੍ਹਾ ਪਰਿਸ਼ਦ ਉਮੀਦਵਾਰ ਆ ਉਹ ਅੱਸੀ ਉਮੀਦਵਾਰ ਮੈਦਾਨ ਵਿੱਚ ਉਤਰੇ ਹਨ ਅਤੇ ਬਲਾਕ ਸੰਮਤੀ ਦੀਆਂ ਇੱਕ ਸੌ ਇਕਾਨਵੇਂ ਸੀਟਾਂ ਆ, ਜਿਸ ਵਿੱਚ ਪੰਜ ਸੌ ਬਾਨਵੇਂ ਉਮੀਦਵਾਰਾਂ ਦੀ ਜਿਹੜੀ ਚੋਣ ਜਿਹੜੇ ਉਹ ਲੜ ਰਹੇ ਹਨ ਤੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਬੂਥ ਬਣਾਏ ਗਏ ਹਨ ਉਹਨਾਂ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਜੀ।
ਔਰ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਵੀ ਦੱਸਿਆ ਕਿ ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਜਿਹੜੇ ਬੂਥ ਆ ਉਹ ਸੋਲਾਂ ਸੌ ਤਿਰਾਸੀ ਸਥਾਪਿਤ ਕੀਤੇ ਗਏ ਹਨ ਅਤੇ ਹਰੇਕ ਵੋਟਰ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਦੋ ਦੋ ਜਿਹੜੇ ਆ ਬੈਲਟ ਜਿਹੜੇ ਪੇਪਰ ਦਿੱਤੇ ਜਾਣਗੇ, ਇੱਕ ਬੈਲਟ ਪੇਪਰ ਤੇ ਬਲਾਕ ਸੰਮਤੀ ਮੈਂਬਰ ਦੀ ਜਿਹੜੀ ਵੋਟ ਪੈਣੀ ਹੈ ਤੇ ਦੂਸਰੇ ਤੇ ਜਿਹੜੇ ਹੈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਵੋਟ ਪਾਊਗੀ।
ਜੀ ਰਵਿੰਦਰ, ਤੇ ਪਿੰਡਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਫਿਲਹਾਲ? ਜਿਵੇਂ ਲੋਕਾਂ ਦੇ ਵਿੱਚ ਵੋਟ ਪਾਉਣ ਨੂੰ ਲੈ ਕੇ ਕਿੰਨੀ ਕੁ ਜਾਗਰੂਕਤਾ ਹੈ? ਲੋਕੀ ਕੀ ਕੱਲ ਘਰਾਂ ਤੋਂ ਬਾਹਰ ਨਿਕਲਣਗੇ ਵੋਟ ਪਾਉਣ ਦੇ ਲਈ?
ਬਿਲਕੁਲ ਬਿਲਕੁਲ ਮੈਮ, ਅਸੀਂ ਜਾ ਕੇ ਦੇਖਿਆ ਸੀ ਪਿੰਡਾਂ ਵਿੱਚ, ਦੋ ਤਿੰਨ ਤੋਂ ਅਸੀਂ ਕਵਰੇਜ ਕਰ ਰਹੇ ਹਾਂ।
ਜੀ।
ਲੋਕਾਂ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਆ, ਬਹੁਤ ਉਤਸ਼ਾਹ ਹੈ ਉਹਨਾਂ ਵਿੱਚ। ਇੱਕ ਇੱਕ ਵੋਟ ਦੇ ਜਿਹੜੀ ਵੋਟ ਆ ਉਹਦੇ ਲਈ ਜਿੰਨੇ ਵੀ ਵਿਰੋਧੀ ਪਾਰਟੀ ਜਾਂ ਸੱਤਾਧਾਰੀ ਪਾਰਟੀ ਦੇ ਬੜੀ ਮਿਹਨਤ ਕਰ ਰਹੇ ਹਨ ਤੇ ਲੋਕ ਵੀ ਘਰਾਂ ਵਿੱਚੋਂ ਨਿਕਲ ਕੇ ਵੱਖ-ਵੱਖ ਪਾਰਟੀਆਂ ਦੇ ਹੱਕ ਵਿੱਚ ਆਏ ਨੇ। ਬੜਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ ਹੈ। ਕੱਲ੍ਹ ਨੂੰ ਜਿਹੜਾ ਆ ਜਿਹੜੀ ਵੋਟ ਪ੍ਰਣਾਲੀ ਜਿਹੜੀ ਕੱਲ੍ਹ ਸ਼ੁਰੂ ਹੋਣੀ ਹੈ, ਵੋਟਾਂ ਹੋਣੀਆਂ, ਉਹਦੇ ਕਰਕੇ ਅੱਜ ਸਾਰੀ ਪਿੰਡਾਂ ਦੇ ਵਿੱਚ ਤਿਆਰੀ ਹੋਈ, ਵੱਖ-ਵੱਖ ਬੂਥ ਬਣਾਏ ਗਏ ਸੀ। ਲੋਕਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਲੋਕਾਂ ਨੇ ਦੱਸਿਆ ਕਿ ਸਾਨੂੰ ਬੜਾ ਚਾਅ ਆ ਕਿ ਅਸੀਂ ਨਵਾਂ ਕੋਈ ਮੈਂਬਰ ਜਾਂ ਕੋਈ ਜਿਹੜਾ ਸਾਡੇ ਲਈ ਕੰਮ ਕਰਦਾ ਉਹਨੂੰ ਅਸੀਂ ਮੈਦਾਨ ਵਿੱਚ ਲੈ ਕੇ ਆਈਏ ਤੇ ਉਸ ਨੂੰ ਉਮੀਦਵਾਰ ਬਣਾਈਏ।
ਠੀਕ ਹੈ ਰਵਿੰਦਰ, ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਜ਼ਿਲ੍ਹਾ।